ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ। ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ
ਹੂੰ ਹੂੰ
ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਇਹ ਤਸਵੀਰਾਂ ਹਨ ਇੱਕ ਵੈਸ਼ਨੂੰ ਢਾਬੇ ਦੀਆਂ, ਜਿੱਥੇ ਕਿ ਇੱਕ ਨੌਜਵਾਨ ਨੇ ਢਾਬੇ ਤੇ ਹਮਲਾ ਕਰ ਦਿੱਤਾ ਹੈ। ਕਾਪੇ ਦੇ ਨਾਲ ਮੇਜ਼ ਅਤੇ ਕੁਰਸੀਆਂ ਦੀ ਭੰਨ ਤੋੜ ਕਰ ਦਿੱਤੀ ਹੈ। ਸਾਰੇ ਢਾਬੇ ਦੇ ਵਿੱਚ ਕੱਚ ਹੀ ਕੱਚ ਖਿਲਰਿਆ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜੋ ਤੁਸੀਂ ਦੇਖ ਰਹੇ ਹੋ। ਦਰਅਸਲ ਮਾਮਲਾ ਇਹ ਹੈ ਕਿ ਇਹ ਨੌਜਵਾਨ ਇਸ ਢਾਬੇ ਤੇ ਸ਼ਰਾਬ ਪੀਣ ਦੇ ਲਈ ਆਇਆ ਸੀ, ਤਾਂ ਢਾਬੇ ਵਾਲਿਆਂ ਦੇ ਵੱਲੋਂ ਇਸ ਨੂੰ ਸ਼ਰਾਬ ਪੀਣ ਤੋਂ ਮਨਾ ਕਰ ਦਿੱਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਪਰਿਵਾਰਿਕ ਢਾਬਾ ਹੈ ਤੇ ਇੱਥੇ ਹੋਰ ਵੀ ਪਰਿਵਾਰਿਕ ਮੈਂਬਰ ਆਉਂਦੇ ਨੇ, ਤਾਂ ਉਹ ਇੱਥੇ ਸ਼ਰਾਬ ਨਹੀਂ ਦੇ ਸਕਦੇ, ਜਿਸ ਤੋਂ ਕਿ ਗੁੱਸੇ ਦੇ ਵਿੱਚ ਆਏ ਨੌਜਵਾਨ ਨੇ ਬਾਹਰ ਜਾ ਕੇ ਇਹ ਨੌਜਵਾਨ ਕਾਪਾ ਲਿਆਉਂਦਾ ਹੈ, ਤਾਂ ਆਉਂਦਿਆਂ ਸਾਰ ਹੀ ਤਾਂ ਪਹਿਲਾਂ ਮੇਜ਼ ਅਤੇ ਕੁਰਸੀਆਂ ਦੀ ਭੰਨਤੋੜ ਕਰਦਾ ਹੈ, ਫਿਰ ਉਸ ਤੋਂ ਬਾਅਦ ਢਾਬੇ ਦੇ ਵਿੱਚ ਖਿਲਾਰਾ ਪਾ ਦਿੰਦਾ ਹੈ। ਸਾਰੇ ਪਾਸੇ ਕੱਚ ਹੀ ਕੱਚ ਖਿਲਰਿਆ ਨਜ਼ਰ ਆ ਰਿਹਾ ਹੈ, ਤਾਂ ਢਾਬੇ ਦੀ ਬੁਰੀ ਤਰ੍ਹਾਂ ਦੇ ਨਾਲ ਇਹ ਨੌਜਵਾਨ ਭੰਨ ਤੋੜ ਕਰ ਦਿੰਦਾ ਹੈ। ਇਹ ਸਾਰੀਆਂ ਤ- ਤਸਵੀਰਾਂ ਜੋ ਕਿ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਨੌਜਵਾਨ ਹੈ ਜਿਸ ਨੇ ਕਿ ਵੈਸ਼ਨੋ ਢਾਬੇ ਦੀ ਹਾਲਤ ਹੈ ਜਿਹੜੀ ਕਿ ਉਹ ਅ, ਇਸ ਤਰ੍ਹਾਂ ਕਰ ਦਿੱਤੀ ਆ ਤੇ ਕੱਚ ਹੀ ਕੱਚ ਖਿਲਰਿਆ ਨਜ਼ਰ ਆ ਰਿਹਾ ਤੇ ਬੁਰੀ ਤਰ੍ਹਾਂ ਦੇ ਨਾਲ ਢਾਬੇ ਦੀ ਭੰਨ ਤੋੜ ਕੀਤੀ। ਆਓ ਫਿਰ ਜਾਣਦੇ ਹਾਂ ਢਾਬੇ ਵਾਲਿਆਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਕੀ ਮਾਮਲਾ ਕੀ ਹੋਇਆ ਜਿਹੜਾ ਰਾਤੀ ਭਾਈ ਢਾਬੇ ਦੇ ਉੱਤੇ ਕੋਈ ਲੜਾਈ ਝਗੜਾ ਜਿਹਾ ਹੋਇਆ?
ਮਾਮਲਾ ਭਾਜੀ ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ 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 ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ ਤੇ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਰਾਤੀ ਇੱਕ ਕੁ ਵਜੇ ਦਾ ਟਾਈਮ ਹੋਣਾ ਜੀ, ਇੱਕ ਇੱਕ ਸਵਾ ਇੱਕ ਦੇ। ਰਿਕਾਰਡਿੰਗ 'ਚ ਆਏ ਹੋਏ ਸਾਫ਼, ਪਿੰਡ ਦੇ ਹੀ ਆ ਮਗਰਲੇ ਹੀ ਆ ਜੀ।
ਸੀ CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਸੀ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ ਤਿੰਨ ਵਜੇ ਦਾ ਟਾਈਮ ਰੱਖਿਆ, ਤਿੰਨ ਵਜੇ ਦੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇਸੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਤੇ ਪਰਚਾ ਦਿੱਤਾ ਜਾਵੇ, ਅਸੀਂ ਇਹ ਤਾਂ ਗੁੰਡਾਗਰਦੀ ਕਰਦੇ ਆ ਕੇ ਰਾਤੀ।